ਸਰ ਹਾਜੀ ਬੱਸ ਸਟੈਂਡ ਦੀ ਚੈਕਿੰਗ ਕੀਤੀ ਗਈ ਹੈ ਕੀ ਜਾਣਨਾ ਚਾਹੁੰਗਾ ਬੱਸ ਸਟੈਂਡ ਤੇ ਦਾ ਹਰ ਵੀ ਇਧਰੀ ਇਧਰੀ ਚੈਕ ਕੀਤੀ ਹੈ ਪਰ ਇਸ ਤੋਂ ਮੰਤਲ ਲੋਕਾਂ ਦੇ ਆਪ ਲਈ ਪ੍ਰਬੰਧ ਇਹ ਨੇ ਕਿ ਬੜੀ ਮਤਲਬ ਨਾਲ ਲੜਕੀਆਂ ਤਾਂ ਕਰਦੇ ਨੇ ਜਿਵੇਂ ਮਾਰਾ ਗਾ ਨਹੀਂ ਕਰਦੇ ਇਹ ਦਾ ਤਾਮ ਜੋ ਐਸਪੀ ਸਾਹਿਬ ਸ਼੍ਰੀ ਭਗਵਰ ਸਿੰਘ ਜੀ ਮੀਨਾ ਆਈਪੀਐਸ ਦਾ ਮਾਨਸਾ ਜੀ ਨੇ ਨਿਸ਼ਾਨਦੇ ਤੇ ਐਸਪੀ ਨੀਸ਼ਾ ਵੀ ਗੋਆਇੰਦ ਹੈ ਸੋ ਤੁਸੀਂ ਜਰਨਲ ਲੈ ਕੇ ਕਾਫੀ ਕੋਸ਼ਿਸ਼ ਲੈ ਕੇ ਅਸੀਂ ਸੰਦੇਸ਼ ਬਸਟੈਂਡ ਜਿਹੜੀ ਚੈੱਕ ਕੀਤੀ ਹੈ ਤਾਂ ਹੀ ਇਸਲੇ ਰੇਰ ਬਿਲਕੁਲ ਜਿਹੜੇ ਡਾਕ ਜਿਹੜੇ ਵਾਰਾ ਕਰਦੇ ਨੇ ਆਪਾਂ ਜਿਹੜੇ ਉਹਨਾਂ ਤੇ ਨਾ ਪਾਈ ਜਾ ਸਕੀ ਤੇ ਇਹਦੇ ਵਿੱਚਲੇ ਅਸੀਂ 10 15 ਇਹ ਮੁੰਡਿਆਂ ਨੂੰ ਮਿਲ ਕੇ ਇਹਨਾਂ ਨੂੰ ਪੁੱਛਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਉਹ ਅੱ체 ਕਿਸ ਮਸਲੇ ਦੀ ਕਰ ਰਹੇ ਹਨ ਸਰ ਹੋਰ ਕਿਹੜੀ ਕਿਹੜੀ ਜਗ੍ਹਾ ਤੇ ਦੇਖੀ ਗਈ ਹੈ ਬਸ ਸਰ ਤੋਂ ਨਵਾ ਅਸੀਂ ਪਟਾਵਸਤੀ ਰਾਣੀ ਸਬਜ਼ੀ ਮੰਡੀ ਏਰੀਆ ਰਾਮਾਗਰੋਡ ਤੇ ਜਿਹੜੀ ਅਗਿਆ ਕੋਰਟ ਰੋਡ ਮਾਤਾ ਸੁਨਦਰੀ ਕਾਲਜ ਦੇ ਨੇੜੇ ਲਗਭਗ ਜਗ੍ਹਾ ਤੇ ਅਜੇ ਸਸਟੇ ਚਾਹੀਦੀ ਹੈ ਤਾਂ ਕਿ ਜਿਹੜਾ ਸ਼ਹਿਰ ਦੇ ਵਿੱਚ ਆਮਨ-ਅਮਾਨ ਬਣਾ ਰਹੇ ਲੋਕ ਮੇਰੀ ਤੁਹਾਡੇ ਚੈਨਲ ਦੇ ਮਾਧਮ ਨਾਲ ਹੀ ਮਾੜੇ ਅੰਸ਼ਰਾਂ ਨੂੰ ਕਿ ਮਾਸਟਰ ਤੇ ਬਰਾਕਰਚਰਨ ਬਹੁਤ ਸਾਰਾ ਚਿਤਤਾਬਨੀ ਹੈ ਤੇ ਪੀਂਦੀ ਹੈ ਉਹ ਜਿਹੜੀਆਂ ਹਸਪਤਲੋਂ ਬਾਹਰ ਆ ਜਾਂਦੇ ਨਾਲ ਹੀ ਜਿਹੜੇ ਨਸ਼ਾ ਵੇਚਣ ਵਾਲੇ ਤਸਕਰ ਨੇ ਉਹਨਾਂ ਨੂੰ ਵੀ ਅਪੀਲ ਕਰਦਾ ਕਿ ਉਹ ਬੜਾ ਕੰਮ ਛੱਡ ਕੇ ਆਪਣਾ ਸਰੀਰ ਕੰਮ ਕਰ ਤੇ ਸਮਾਜ ਦੇ ਜਿਹੜੇ ਆਪਣਾ ਮਾਨ ਰੱਖਣ ਤੋਂ ਪਹਿਲਾਂ ਜਿੰਮੇਦਾਰੀ ਲੈਣ ਕੋਈ ਵੀ ਮੇਰੇ ਅੱਖਰ ਖਾਵੇ ਲਈ ਪ੍ਰਸ਼ਾਸਨ ਨੇ ਜਿਸ ਤਰ੍ਹਾਂ ਪਹਿਲਾਂ ਤੇ ਯੋਜਨਾ ਦੇ ਰਿਹਾ ਹੈ ਜਿਹੜੇ ਤਿੰਨ ਪ੍ਰਸ਼ਾਸਨਿਕ units ਨੂੰ Delhi Municipal <sansi> Corporation ਦੇ ਖਿਲਾਫ ਤਾਂ ਕਿ ਪ੍ਰਸ਼ਾਸਨ ਕਿਸ ਮਾਮਲੇ ਜਨਨ ਨੂੰ ਹੋਰ ਅੱਛੇ ਅਜਾਸ਼ ਦੇਵੇ ਅਸੀਂ ਹਰ ਸ਼ਹਿਰੀ ਦਾ ਮਾਨਨ ਕਰਨ ਲਈ ਆਪਣੀ ਡਿਊਟੀ ਕਰਦੇ ਹਾਂ ਸੇਵਾਤਾਂ ਮਾਰੇ ਉਸੇ ਸੇਵਾਤਾਂ ਨਾਲ ਚਲਾਈ ਜਾਈਏ ਜਿਹੜੇ ਜਾਰੀ ਰਹੇ